ਮਿੱਤਰੋ, ਕਹਿੰਦੇ ਸੀ ਕਿ AI ਆਉਣ ਵਾਲੇ ਸਮੇਂ ਦੇ ਵਿੱਚ ਬੜੀ ਖਤਰਨਾਕ ਸਾਬਿਤ ਹੋ ਸਕਦੀ ਆ, ਪਰ ਹੁਣ ਦੇਖ ਵੀ ਲਿਆ ਆ। ਕੁਝ ਦਿਨਾਂ ਤੋਂ ਸੀਐਮ ਪੰਜਾਬ ਦੇ ਭਗਵੰਤ ਮਾਨ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਚੱਲ ਰਹੀ ਸੀ, ਫੇਸਬੁੱਕ ਤੋਂ ਹਟ ਚੁੱਕੀ ਆ। ਜਿੰਨੇ ਵੀਡੀਓ ਵਾਇਰਲ ਕੀਤੀ ਸੀ jagman samra ਨੇ, ਉਹਦਾ ਕਹਿਣਾ ਕਿ ਉਹ ਵੀਡੀਓ ਅਸਲੀ ਆ, ਕੋਈ AI ਨਾਲ ਨਹੀਂ ਬਣਾਈ। ਪਰ ਬਾਈ ਜੀ, ਪੰਜਾਬ ਦੇ ਸੀਐਮ ਮਾਨ ਦਾ ਕਹਿਣਾ ਕਿ ਇਹ ਵੀਡੀਓ AI ਨਾਲ ਬਣੀ ਆ, ਫੇਕ ਵੀਡੀਓ ਬਣੀ ਆ ਤੇ ਇਹ ਵੀਡੀਓ ਮੇਰੀ ਨਹੀਂ, ਵਿਰੋਧੀ ਧਿਰ ਪਾਰਟੀਆਂ ਨੇ, ਉਹ ਅਜਿਹੇ ਕੰਮ ਕਰਦੀਆਂ ਰਹਿੰਦੀਆਂ ਨੇ, ਉਹਨਾਂ ਕੋਲ ਹੋਰ ਤਾਂ ਹੈ ਕੁਝ ਨਹੀਂ। ਪਰ ਬਾਈ ਜੀ ਦੇਖੋ, AI ਇੰਨੀ ਕੁ ਖਤਰਨਾਕ ਚੀਜ਼ ਆ ਕਿ ਮੇਰਾ ਫੇਸ ਲਾ ਕੇ ਉਹ ਕੁਝ ਵੀ ਕਰ ਸਕਦੇ ਨੇ। ਸੋਸ਼ਲ ਮੀਡੀਆ ਤੁਸੀਂ ਦੇਖਦੇ ਹੋ ਕਿੰਨੀਆਂ ਗੰਦੀਆਂ ਗੰਦੀਆਂ ਵੀਡੀਓ ਆਉਂਦੀਆਂ ਨੇ। ਕੁੜੀਆਂ ਦੇਖੋ ਐਨ ਪੰਜਾਬੀ 'ਚ ਗੱਲ ਕਰਦੀਆਂ ਤੇ ਨਾਲ ਸਰਦਾਰ ਖੜਿਆ ਹੁੰਦਾ ਬੰਦਾ, ਤੇ ਉਹ ਬੋਲਦੀਆਂ ਇਹਨੇ ਐ ਕੀਤਾ, ਐ ਕੀਤਾ, ਅੱਜ ਤਾਂ ਐ ਹੋ ਗਿਆ, ਗਲਤ ਚੀਜ਼ਾਂ ਬੋਲਦੀਆਂ ਨੇ ਨਾ, ਉਹ ਸਾਰੀਆਂ AI ਦੇ ਨਾਲ ਬਣੀਆਂ ਹੋਈਆਂ ਨੇ। ਕਿਸੇ ਦੀ ਵੀ ਫੋਟੋ ਉੱਥੇ ਅਪਲੋਡ ਕਰ ਦਿਓ, ਜੋ ਚੀਜ਼ ਤੁਸੀਂ ਬੁਲਾਉਣਾ ਚਾਹੁੰਦੇ ਹੋ ਉਹ ਹੋ ਜਾਏਗੀ AI ਦੇ ਨਾਲ। ਤਾਂ ਬਾਈ ਜੀ, ਹੁਣ ਇਹ ਜਿਹੜੀ ਵੀਡੀਓ ਵਾਇਰਲ ਹੋਈ ਸੀ ਉਸ ਨੂੰ ਫੇਕ ਕਰਾਰ ਕਰ ਦਿੱਤਾ ਗਿਆ ਕਿ ਉਹ ਫੇਕ ਵੀਡੀਓ ਆ। ਪਰ jagman samra ਜਿੰਨੇ ਉਹ ਵੀਡੀਓ ਵਾਇਰਲ ਕੀਤੀ ਸੀ, ਜਿਹੜਾ ਬੰਦਾ ਕੈਨੇਡਾ 'ਚ ਬੈਠਾ ਇਸ ਸਮੇਂ, ਜਿਸ ਬੰਦੇ ਤੇ ਬਹੁਤ ਸਾਰੇ ਪਰਚੇ ਹੋਏ ਹੋਏ ਹਨ, ਜਿਹੜਾ ਬੰਦਾ ਆਪਣੇ ਮੂੰਹ ਬੋਲ ਰਿਹਾ ਕਿ ਮੈਂ ਫਰੀਦਕੋਟ ਦੀ ਜੇਲ੍ਹ ਤੋੜ ਕੇ ਭੱਜਿਆ ਹੋਇਆ, ਤੇ ਉਸ ਬੰਦੇ ਦੇ ਕਾਫੀ ਜ਼ਿਆਦਾ ਪਰਚਿਆਂ ਨੇ। ਹੁਣ ਆਹ ਪਰਚਾ ਵੀ ਹੋ ਗਿਆ ਕਿ ਉਸਨੇ ਆਪਣੇ ਅਕਾਊਂਟ ਦੇ ਉੱਤੇ ਵੀਡੀਓ Cm Bhagwant maan ਦੀ ਅਪਲੋਡ ਕਰਕੇ ਲੋਕਾਂ ਨਾਲ ਸਾਂਝੀ ਕੀਤੀ ਸੀ। ਤੇ ਅੱਜ ਵੀ ਉਹ ਬੰਦਾ ਕਹਿੰਦਾ ਕਿ ਇਹ ਵੀਡੀਓ ਅਸਲੀ ਆ, ਮੈਂ ਹੋਰ ਬਹੁਤ ਸਾਰੀ ਵੀਡੀਓ ਨੇ ਮੇਰੇ ਕੋਲ ਜਿਸ ਦੇ ਵਿੱਚ ਬਹੁਤ ਗਲਤ ਚੀਜ਼ਾਂ ਨੇ, ਲਾਲੇ ਦੀਆਂ ਵੀਡੀਓ ਵੀ ਬੋਲ ਰਿਹਾ। ਦੇਖੋ ਹੁਣ ਬਾਈ ਦੇਖੋ, AI ਆ, AI ਕੁਝ ਵੀ ਕਰ ਸਕਦੀ ਆ, ਕੁਝ ਵੀ। ਤੁਹਾਡਾ ਫੇਸ ਲਾ ਕੇ ਉਹ ਕੁਝ ਵੀ ਬੁਲਾ ਸਕਦੀ ਆ, ਮੇਰਾ ਫੇਸ ਲਾ ਕੇ ਉਹ ਕੁਝ ਵੀ ਬੁਲਾ ਸਕਦੀ ਆ। ਅੱਜ ਕਿਸੇ ਵੀ ਵੀਡੀਓ ਤੇ ਵਿਸ਼ਵਾਸ ਨਹੀਂ ਕਰ ਸਕਦੇ ਕਿਹੜੀ ਅਸਲੀ ਆ, ਕਿਹੜੀ ਨਕਲੀ ਆ। ਅਸਲੀ ਚੀਜ਼ ਵੀ AI ਲੱਗਦੀ ਆ, AI ਨਾਲ ਬਣੀ ਚੀਜ਼ ਉਹ ਤਾਂ ਲੱਗਣੀ ਓ ਲੱਗਣੀ ਆ। ਹੁਣ Cm Bhagwant maan ਸਾਹਿਬ ਵੱਲੋਂ ਤਾਂ ਬੋਲ ਦਿੱਤਾ ਹੈ ਕਿ ਉਹ ਵੀਡੀਓ ਫੇਕ ਆ, AI ਨਾਲ ਬਣੀ ਹੋਈ ਆ, ਵਿਰੋਧੀ ਧਿਰ ਪਾਰਟੀਆਂ ਨੇ ਇਹ ਕੰਮ ਕੀਤਾ। ਦੇਖੋ, ਜੇ ਕਿਸੇ ਵੀ ਪਾਰਟੀ ਨੇ ਤਾਂ ਕੀਤਾ ਜਾਂ ਕਿਸੇ ਵੀ ਬੰਦੇ ਨੇ ਕੀਤਾ, ਆਪਾਂ ਕਿਸੇ ਦੀ ਛਵੀ ਇਸ ਤਰ੍ਹਾਂ ਖਰਾਬ ਨਹੀਂ ਕਰ ਸਕਦੇ। ਹਾਂ, ਤੁਸੀਂ ਹੋਰ ਗੱਲਾਂ ਬੋਲੋ ਜੇ ਤੁਸੀਂ ਬੋਲਦੇ ਹੋ, ਪਰ ਇਸ ਤਰ੍ਹਾਂ ਦੀ ਵੀਡੀਓ ਬਣਾ ਕੇ ਪਾਣੀ ਇਹ ਗਲਤ ਆ, 100% ਗਲਤ ਆ। ਕਿਸੇ ਛਵੀ ਖਰਾਬ ਕਰਨ ਦਾ ਪਰਿਵਾਰ ਟੁੱਟ ਸਕਦਾ, ਕਿਸੇ ਦਾ ਘਰ ਟੁੱਟ ਸਕਦਾ, ਤਾਂ ਇਹ ਗੱਲ ਗਲਤ ਆ। ਬਾਕੀ jagman samra ਨੇ ਕਿਹਾ ਕਿ ਮੈਂ ਜੋ ਵੀਡੀਓ ਦੇ ਵਿੱਚ ਮੌਜੂਦ ਨੇ ਉਹ ਵੀ ਉਹਨਾਂ ਨਾਲ ਬੈਠ ਕੇ ਤੁਹਾਡੇ ਸਾਹਮਣੇ ਸ਼ੇਅਰ ਕਰਾਂਗਾ। ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ, ਪਰ ਪੰਜਾਬ ਦੇ ਸੀਐਮ ਮਾਨ ਵੱਲੋਂ ਤਾਂ ਇਹੀ ਆਖਿਆ ਗਿਆ ਕਿ ਉਹ ਵੀਡੀਓ 100% ਫੇਕ ਆ। ਬਾਕੀ ਬਾਈ ਜੀ ਤੁਸੀਂ ਬਚ ਕੇ ਰਹੋ। ਬਾਕੀ ਬਾਈ ਜੀ AI ਨੂੰ ਯੂਜ਼ ਨਾ ਕਰੋ, AI ਬਿਲਕੁਲ ਬਾਈ ਜੀ 100% ਖਤਰਨਾਕ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।